ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ। ਇੱਕ ਮਈ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਣ ਜਾ ਰਹੀ ਫਿਲਮ GURU NANAK JAHAZ ਦੇ ਵਿੱਚ ਤਰਸੇਮ ਸਿੰਘ ਜੱਸੜ ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ ਦਾ ਕਿਰਦਾਰ ਨਿਭਾਉਣ ਜਾ ਰਿਹਾ। ਆਓ ਇੱਕ ਵਾਰੀ ਨਜ਼ਰ ਮਾਰੀਏ ਕਿ ਕੌਣ ਸੀ ਭਾਈ ਸੇਵਾ ਸਿੰਘ ਲੋਪੋਕੇ। ਭਾਈ ਸੇਵਾ ਸਿੰਘ ਲੋਪੋਕੇ ਕੈਨੇਡਾ ਦੇ ਵਿੱਚ ਜਿਨ੍ਹਾਂ ਨੂੰ ਫਾਂਸੀ ਦਿੱਤੀ ਗਈ ਸੀ, ਪਹਿਲੇ ਸਿੱਖ ਸ਼ਹੀਦ ਹੋਇਆ ਜਿਨ੍ਹਾਂ ਨੂੰ ਕੈਨੇਡਾ ਦੇ ਵਿੱਚ ਫਾਂਸੀ ਦਿੱਤੀ ਗਈ ਸੀ। ਅਠਾਰਾਂ ਸੌ ਇਕਿਆਸੀ ਦੇ ਵਿੱਚ ਭਾਈ ਸੇਵਾ ਸਿੰਘ ਲੋਪੋਕੇ ਦਾ ਜਨਮ ਅੰਮ੍ਰਿਤਸਰ ਦੇ ਇੱਕ ਪਿੰਡ ਲੋਪੋਕੇ ਦੇ ਵਿੱਚ ਹੋਇਆ। ਉਸ ਵਕਤ ਵੀ ਜੇ ਆਪਾਂ ਗੱਲ ਕਰੀਏ ਤਾਂ ਭਾਰਤ ਅੰਗਰੇਜ਼ਾਂ ਦਾ ਗੁਲਾਮ ਸੀ ਤੇ ਇੱਥੇ ਬ੍ਰਿਟਿਸ਼ ਰਾਜ ਸੀ ਤੇ ਬਹੁਤ ਸਾਰੇ ਲੋਕਾਂ ਨੂੰ ਆਪਣੀ ਜ਼ਿੰਦਗੀ ਦਾ ਜੀਵਨ ਪੱਧਰ ਉੱਚਾ ਕਰਨ ਦੇ ਲਈ ਵੱਖਰੇ ਵੱਖਰੇ ਹੋਰ ਮੁਲਕਾਂ ਦੇ ਵਿੱਚ ਜਾਣਾ ਪੈਂਦਾ ਸੀ। ਉੱਨੀ ਸੌ ਛੇ ਨੂੰ ਹੀ ਸਮੁੰਦਰੀ ਜਹਾਜ਼ ਰਾਹੀਂ ਭਾਈ ਮੇਵਾ ਸਿੰਘ ਲੋਪੋਕੇ ਕੈਨੇਡਾ ਦੀ ਧਰਤੀ ਵਿੱਚ ਪਹੁੰਚ ਜਾਂਦੇ ਆ ਤੇ ਉੱਥੇ ਵੈਨਕੂਵਰ ਦੇ ਵਿੱਚ ਉਹਨਾਂ ਨੇ ਇੱਕ ਮਿੱਲ ਦੇ ਵਿੱਚ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਉੱਥੇ ਇਸ ਗੱਲ ਦਾ ਬਹੁਤ ਜਲਦੀ ਇਲਮ ਹੋ ਗਿਆ ਸੀ ਕਿ ਜੋ ਕੈਨੇਡਾ ਗੌਰਮੈਂਟ ਆ ਉਹ ਏਸ਼ੀਆ ਦੇ ਲੋਕਾਂ ਨੂੰ ਬਹੁਤਾ ਪਸੰਦ ਨਹੀਂ ਕਰਦੀ ਤੇ ਉੱਥੇ ਦੇ ਲੋਕ ਵੀ ਏਸ਼ੀਅਨ ਲੋਕਾਂ ਦੇ ਨਾਲ ਬਹੁਤ ਸਾਰਾ ਵਿਤਕਰਾ ਕਰਦੇ ਸੀ। ਤੇ ਉੱਨੀ ਸੌ ਸੱਤ ਦੇ ਵਿੱਚ ਕੀ ਹੁੰਦਾ ਕਿ ਏਸ਼ੀਅਨ ਲੋਕਾਂ ਦੇ ਕੋਲੋਂ ਕੈਨੇਡਾ ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਵੀ ਖੋਹ ਲਿਆ ਜਾਂਦਾ ਹੈ। ਇਸ ਕਰਕੇ ਜਦੋਂ ਸਿੱਖਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਨਾਲ ਹੁਣ ਬਹੁਤ ਜ਼ਿਆਦਾ ਧੱਕਾ ਹੋ ਰਿਹਾ, ਤਾਂ ਉੱਥੇ ਸਿੱਖਾਂ ਨੇ ਰਲ ਕੇ ਇੱਕ ਖਾਲਸਾ ਦੀਵਾਨ ਨਾਮ ਦੀ ਸੁਸਾਇਟੀ ਬਣਾਈ ਤੇ ਉਹਨਾਂ ਨੇ ਰਲ ਮਿਲ ਕੇ ਕੈਨੇਡਾ ਦੇ ਵਿੱਚ ਗੁਰੂ ਘਰ ਗੁਰਦੁਆਰਾ ਸਾਹਿਬ ਬਣਾਉਣੇ ਸ਼ੁਰੂ ਕਰ ਦਿੱਤੇ। ਜਦੋਂ ਵੈਨਕੂਵਰ ਦੇ ਵਿੱਚ ਪਹਿਲਾ ਗੁਰੂ ਘਰ ਬਣਾਇਆ ਗਿਆ ਤਾਂ ਉੱਥੇ ਮੇਵਾ ਸਿੰਘ ਲੋਪੋਕੇ ਨੇ ਕਾਫੀ ਯੋਗਦਾਨ ਪਾਇਆ ਤੇ ਇੱਕੀ ਜੂਨ ਉੱਨੀ ਸੌ ਅੱਠ ਨੂੰ ਭਾਈ ਮੇਵਾ ਸਿੰਘ ਲੋਪੋਕੇ ਜੀ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਗੁਰੂ ਦੇ ਸਿੰਘ ਬਣ ਗਏ। ਉਹ ਵੈਨਕੂਵਰ ਦੀ ਮਿੱਲ ਵਿੱਚ ਨੌਕਰੀ ਵੀ ਕਰਦੇ ਸਨ ਤੇ ਨਾਲ ਨਾਲ ਗੁਰਦੁਆਰਾ ਸਾਹਿਬ ਵਿਖੇ ਪਾਠੀ ਸਿੰਘ ਵਜੋਂ ਸੇਵਾ ਵੀ ਕਰਦੇ ਸੀ। ਜਿਵੇਂ ਜਿਵੇਂ ਉਹ ਕੈਨੇਡਾ ਦੀ ਧਰਤੀ ਤੇ ਰਹਿ ਰਹੇ ਸੀ ਤੇ ਉਹਨਾਂ ਦੀ ਰਾਜਨੀਤੀ ਵਿੱਚ ਰੁਚੀ ਵੀ ਕਾਫੀ ਵੱਧਦੀ ਜਾ ਰਹੀ ਸੀ। ਉਸ ਵੇਲੇ ਇੱਕ ਅਫਸਰ ਹੋਇਆ ਜਿਸ ਦਾ ਨਾਮ ਸੀ ਵਿਲੀਅਮ ਹੌਪਕਿੰਸ। ਉਹ ਪਹਿਲਾਂ ਅੰਗਰੇਜ਼ ਰਾਜ ਦੇ ਵੇਲੇ ਪੰਜਾਬ ਤੇ ਕਲਕੱਤਾ 'ਚ ਜੌਬ ਕਰਦਾ ਸੀ ਤੇ ਇਸ ਕਰਕੇ ਉਹ ਪੰਜਾਬੀ ਬਹੁਤ ਚੰਗੀ ਤਰ੍ਹਾਂ ਬੋਲ ਲੈਂਦਾ ਸੀ ਤੇ ਪੰਜਾਬੀ ਸਮਝ ਵੀ ਲੈਂਦਾ ਸੀ, ਕਿਉਂਕਿ ਜਿਹੜੀ ਉਸਦੀ ਮਾਤਾ ਸੀ ਉਹ ਇੰਡੀਅਨ ਸੀ ਤੇ ਉਹਦਾ ਫਾਦਰ ਇੱਕ ਅੰਗਰੇਜ਼ ਹੋਇਆ। ਉਹਨੇ ਹਿੰਦੁਸਤਾਨ ਦੀਆਂ ਸਾਰੀਆਂ ਜਿਹੜੀਆਂ ਆਪਣੀਆਂ ਗਤੀਵਿਧੀਆਂ ਸੀਗੀਆਂ, ਜਿਹੜੀਆਂ ਪਾਰਟੀਆਂ ਸੀਗੀਆਂ, ਉਹਨਾਂ ਦੇ ਵਿੱਚ ਕੁਛ ਆਪਣੇ ਬੰਦੇ ਛੱਡੇ ਹੋਏ ਸੀਗੇ ਜਿਹੜੇ ਕਿ ਸਾਰੀਆਂ ਮੂਵਮੈਂਟਸ ਦੀ ਉਸਨੂੰ ਜਾਣਕਾਰੀ ਦਿੰਦੇ ਹੁੰਦੇ ਸੀ। ਜੇ ਆਪਾਂ ਜੇ ਗੱਲ ਕਰੀਏ ਇਹਦੇ ਵਿੱਚ ਬੇਲਾ ਸਿੰਘ ਦਾ ਨਾਮ ਆਉਂਦਾ, ਜੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਿਆਨ ਪਿੰਡ ਦਾ ਰਹਿਣ ਵਾਲਾ ਸੀ, ਜੋ ਕਿ ਇੱਕ ਪੱਕਾ ਖਬਰੀ ਸੀ ਵਿਲੀਅਮ ਹੌਪਕਿੰਸ ਦਾ, ਜਿਹੜਾ ਕਿ ਉਸ ਟਾਈਮ ਦਾ ਇੱਕ ਇਮੀਗ੍ਰੇਸ਼ਨ ਆਫਿਸਰ ਸੀ। ਬੇਲਾ ਸਿੰਘ ਸਾਰੀਆਂ ਮੀਟਿੰਗਾਂ ਦੇ ਵਿੱਚ ਸ਼ਾਮਲ ਹੁੰਦਾ ਤੇ ਸਾਰੀਆਂ ਸੂਹਾਂ ਆ ਕੇ ਵਿਲੀਅਮ ਹੌਪਕਿੰਸ ਨੂੰ ਦੇ ਦਿੰਦਾ ਸੀ। ਤੇ ਦੂਸਰੇ ਪਾਸੇ ਭਾਈ ਮੇਵਾ ਸਿੰਘ ਨੇ ਵੀ ਇੰਨੇ ਟਾਈਮ ਨੂੰ ਗਦਰ ਪਾਰਟੀ ਵੀ ਜੁਆਇਨ ਕਰ ਲਈ ਸੀ ਤੇ ਗਦਰ ਮੂਵਮੈਂਟ ਵੀ ਹੌਲੀ ਹੌਲੀ ਸਟਾਰਟ ਹੋ ਗਈ ਸੀ।
ਪੰਜ ਸਤੰਬਰ ਉੱਨੀ ਸੌ ਚੌਦਾਂ ਨੂੰ ਵੈਨਕੂਵਰ ਗੁਰੂ ਘਰ ਵਿਖੇ ਬੇਲਾ ਸਿੰਘ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿੱਥੇ ਕਿ ਭਾਈ ਭਾਨ ਸਿੰਘ ਤੇ ਭਾਈ ਵਤਨ ਸਿੰਘ ਸ਼ਹੀਦ ਹੋ ਗਏ ਤੇ ਪੰਜ ਸਿੰਘ ਹੋਰ ਵੀ ਸ਼ਹੀਦ ਹੋ ਗਏ। ਕੈਨੇਡਾ ਦੇ ਇਤਿਹਾਸ ਦਾ ਇਹ ਸਭ ਤੋਂ ਦਰਦਨਾਕ ਵਕਤ ਸੀ ਜਦੋਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਹੀ ਸਿੱਖਾਂ 'ਤੇ ਗੋਲੀਆਂ ਚਲਾਈਆਂ ਗਈਆਂ। ਉਸ ਵਕਤ ਭਾਈ ਮੇਵਾ ਸਿੰਘ ਵੀ ਉੱਥੇ ਮੌਜੂਦ ਸੀ ਤੇ ਉਹਨਾਂ ਦੇ ਦਿਲ ਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਸੱਟ ਲੱਗੀ। ਬੇਲਾ ਸਿੰਘ ਨੇ ਗੁਰਦੁਆਰਾ ਸਾਹਿਬ ਅੰਦਰ ਗੋਲੀਆਂ ਚਲਾਈਆਂ ਸੀ ਤੇ ਉਸ ਦੇ ਉੱਪਰ ਕੇਸ ਹੋ ਗਿਆ ਤੇ ਕੇਸ ਚੱਲਦਾ, ਪਰ ਉਸ ਟਾਈਮ ਦਾ ਇਮੀਗ੍ਰੇਸ਼ਨ ਆਫੀਸਰ ਵਿਲੀਅਮ ਹੌਪਕਿੰਸ, ਜਿਹੜਾ ਕਿ ਬੇਲਾ ਸਿੰਘ ਨੂੰ ਪਨਾਹ ਦਿੰਦਾ ਸੀ, ਉਹ ਉਹਦੇ ਹੱਕ ਵਿੱਚ ਆ ਕੇ ਗਵਾਹੀ ਦੇ ਦਿੰਦਾ ਕਿ ਬੇਲਾ ਸਿੰਘ ਨੇ ਜੋ ਗੋਲੀਆਂ ਆਪਣੇ ਸੈਲਫ ਡਿਫੈਂਸ ਦੇ ਵਿੱਚ ਚਲਾਈਆਂ। ਮੇਵਾ ਸਿੰਘ ਨੂੰ ਇਹ ਨਜ਼ਰ ਆ ਜਾਂਦਾ ਕਿ ਬੇਲਾ ਸਿੰਘ ਦਾ ਗੁਨਾਹ ਹੁਣ ਸਾਬਤ ਨਹੀਂ ਹੋਊਗਾ ਤੇ ਉਹ ਫੈਸਲਾ ਕਰ ਲੈਂਦੇ ਆ ਕਿ ਇਸ ਚੀਜ਼ ਦੀ ਸਜ਼ਾ ਉਹ ਹੁਣ ਆਪ ਦੇਣਗੇ। ਤੇ ਜਦੋਂ ਹੌਪਕਿੰਸ ਕੋਰਟ ਵਿੱਚ ਆ ਰਿਹਾ ਸੀ ਤਾਂ ਭਾਈ ਮੇਵਾ ਸਿੰਘ ਨੇ ਬਰਾਂਡੇ ਵਿੱਚ ਹੀ ਆਪਣੇ ਦੋ ਪਿਸਤੌਲਾਂ ਨਾਲ ਉਸ 'ਤੇ ਗੋਲੀਆਂ ਮਾਰ ਦਿੱਤੀਆਂ। ਪਰ ਭਾਈ ਮੇਵਾ ਸਿੰਘ ਉੱਥੋਂ ਭੱਜੇ ਨਹੀਂ, ਸਗੋਂ ਕਿ ਉੱਥੇ ਸਰੈਂਡਰ ਕਰ ਦਿੱਤਾ ਤੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਫਿਰ ਇੱਕੀ ਅਕਤੂਬਰ ਉੱਨੀ ਸੌ ਚੌਦਾਂ ਨੂੰ ਭਾਈ ਮੇਵਾ ਸਿੰਘ ਲੋਪੋਕੇ ਦੇ ਕੇਸ ਚੱਲਦਾ ਤੇ ਇੱਕ ਘੰਟੇ ਚਾਲੀ ਮਿੰਟ ਹੀ ਲੱਗਦੇ ਆ ਕੇਸ ਦੀ ਸੁਣਵਾਈ ਕਰਨ ਨੂੰ ਤੇ ਭਾਈ ਮੇਵਾ ਸਿੰਘ ਲੋਪੋਕੇ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਜਾਂਦੀ ਹੈ। ਕੋਰਟ ਦੇ ਵਿੱਚ ਜਦੋਂ ਭਾਈ ਮੇਵਾ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਆ ਤਾਂ ਭਾਈ ਮੇਵਾ ਸਿੰਘ ਉੱਥੇ ਇਹ ਗੱਲ ਰੱਖਦੇ ਆ ਕਿ ਮੈਂ ਜੋ ਗੁਰੂ ਘਰ ਦੇ ਵਿੱਚ ਘਟਨਾ ਹੋਈ, ਮਿਸਟਰ ਰੀਡ ਤੇ ਮਿਸਟਰ ਹੌਪਕਿਨ ਨੂੰ ਉਹਦਾ ਜ਼ਿੰਮੇਵਾਰ ਸਮਝਦਾ। ਮੈਨੂੰ ਲੱਗਦਾ ਕਿ ਜੋ ਸਾਡੇ ਗੁਰੂ ਘਰ ਵਿੱਚ ਹੋਇਆ, ਜੋ ਮੈਂ ਕੀਤਾ, ਜੇ ਉਹ ਈਸਾਈਆਂ ਦੇ ਚਰਚ ਵਿੱਚ ਹੋਇਆ ਹੁੰਦਾ ਤਾਂ ਈਸਾਈ ਵੀ ਉਹੀ ਕਰਦੇ। ਇਹਨਾਂ ਨੇ ਕਈ ਛੋਟੇ ਛੋਟੇ ਬੱਚਿਆਂ ਨੂੰ ਯਤੀਮ ਕਰ ਦਿੱਤਾ ਹੈ ਤੇ ਉਹ ਚੀਜ਼ ਮੇਰੇ ਕੋਲੋਂ ਦੇਖੀ ਨਹੀਂ ਗਈ। ਅਖੀਰ ਗਿਆਰਾਂ ਜਨਵਰੀ ਉੱਨੀ ਸੌ ਪੰਦਰਾਂ ਨੂੰ ਨਿਊ ਵੈਸਟਮਿਨਸਟਰ ਜੇਲ੍ਹ ਸੱਤ ਵੱਜ ਕੇ ਪੰਤਾਲੀ ਮਿੰਟ 'ਤੇ ਸਵੇਰੇ ਭਾਈ ਮੇਵਾ ਸਿੰਘ ਲੋਪੋਕੇ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਜਾਂਦੀ ਹੈ। ਇੱਦਾਂ ਦੇ ਹੋਰ ਵੀ ਬਹੁਤ ਅਣਗਿਣਤ ਨਾਮ ਸਾਡੇ ਸਿੱਖ ਇਤਿਹਾਸ ਵਿੱਚ ਪਏ ਆ ਜਿਹਨਾਂ ਤੋਂ ਅਸੀਂ ਜਾਣੂ ਹੀ ਨਹੀਂ ਆ। ਅਤੇ ਜੋ ਸਿਨੇਮਾ ਆ, ਇੱਕ ਬਹੁਤ ਵੱਡੀ ਪਾਵਰ ਰੱਖਦਾ ਆ ਆਪਣੇ ਲੋਕਾਂ ਨੂੰ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਸਿੱਖ ਇਤਿਹਾਸ ਦੇ ਨਾਲ ਜੋੜਨ ਦੇ ਲਈ। ਟੀਮ ਵੇਹਲੀ ਜਨਤਾ ਫਿਲਮਸ ਸਾਰੀ ਵਧਾਈ ਦੀ ਪਾਤਰ ਆ ਕਿ ਉਹਨਾਂ ਨੇ ਇੱਕ ਅਜਿਹੇ ਇਤਿਹਾਸ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਜਿਸ ਤੋਂ ਬਹੁਤੇ ਲੋਕ ਜਾਣੂ ਨਹੀਂ ਸਨ ਤੇ ਇੱਕ ਮਈ ਦੋ ਹਜ਼ਾਰ ਪੱਚੀ ਨੂੰ ਇਹ ਫਿਲਮ ਸਿਨੇਮਾ ਘਰਾਂ ਵਿੱਚ ਲੱਗ ਜਾਵੇ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।